ਅੱਜ ਅਸੀਂ ਤੁਹਾਨੂੰ ਸਾਡੇ ਪਿੰਡ ਸਹਿਜੜਾ, ਜ਼ਿਲ੍ਹਾ ਬਰਨਾਲਾ ਦੇ ਸਰਕਾਰੀ ਹਾਈ ਸਕੂਲ ਸਹਿਜੜਾ ਦੇ ਬਾਰੇ ਜਾਣਕਾਰੀ ਦੇਵਾਂਗੇ, ਜਿੱਥੇ ਸਮੇਂ-ਸਮੇਂ ਸਿਰ ਵੱਖ-ਵੱਖ ਸਾਡੇ ਮਾਣਯੋਗ ਦਾਨੀ ਸੱਜਣਾਂ ਵੱਲੋਂ ਜਿਹੜੀਆਂ ਵੀ ਲੋੜੀਂਦੀਆਂ ਚੀਜ਼ਾਂ ਹੁੰਦੀਆਂ ਸੀ, ਸਕੂਲ ਨੂੰ ਮੁਹੱਈਆ ਕਰਾਈਆਂ ਗਈਆਂ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਕਿ ਸਾਈਕਲ ਸਟੈਂਡ, ਪਾਰਕਿੰਗ ਸਪੇਸ ਤੇ ਬੱਚਿਆਂ ਦੇ ਲਈ ਨੌਲੇਜ ਵਾਸਤੇ ਮੈਪ ਦਰਿਆਵਾਂ ਦੇ ਤੇ ਪਹਾੜੇ ਵਗੈਰਾ, ਊੜਾ ਆੜਾ, ਭੂਗੋਲ ਤੇ ਜਿਹੜੇ ਆਪਣੇ ਦੁਨਿਆਵੀ ਚੀਜ਼ਾਂ ਨੇ, ਉਹਨਾਂ ਦੇ ਬਾਰੇ ਵਡਮੁੱਲੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ। ਜਿਵੇਂ ਸਮੇਂ-ਸਮੇਂ ਤੇ ਤੁਸੀਂ ਲਿਸਟ ਦੇ ਵਿੱਚ ਦੇਖਿਆ, ਦਾਨੀ ਸੱਜਣਾਂ ਦੇ ਵੱਡੇ ਨਾਮ ਨੇ, ਉੱਥੇ ਹੀ ਅਧਿਆਪਕਾਂ ਦੀ ਜਿਹੜੀ ਘਾਟ ਨੂੰ ਮੁੱਖ ਰੱਖਦਿਆਂ ਹੋਇਆਂ ਸਮੇਂ-ਸਮੇਂ ਤੇ ਜਿੱਥੇ ਕਿਤੇ ਪ੍ਰਾਈਵੇਟ ਅਧਿਆਪਕ ਰੱਖਣੇ ਪਏ, ਉਹਨਾਂ ਦੀਆਂ ਤਨਖਾਹਾਂ ਦਾ ਪ੍ਰਬੰਧ ਇਹਨਾਂ ਦਾਨੀ ਸੱਜਣਾਂ ਭਰਾਵਾਂ ਵੱਲੋਂ ਕੀਤਾ ਗਿਆ। ਹੁਣ ਅੱਜ ਦੀ ਘੜੀ ਪੂਰਾ ਜਿਹੜਾ ਪ੍ਰੋਪਰ ਸਰਕਾਰੀ ਸਟਾਫ ਸਾਡੇ ਸਕੂਲ ਦੇ ਵਿੱਚ ਪੜ੍ਹਾ ਰਿਹਾ ਹੈ। ਮਾਣ ਵਾਲੀ ਗੱਲ ਹੈ, ਬੱਚੇ ਇਹਨਾਂ ਗਰਾਊਂਡਾਂ ਦੇ ਵਿੱਚੋਂ ਖੇਡ ਕੇ ਮਾਣ ਮਹਿਸੂਸ ਕਰਦੇ ਨੇ ਤੇ ਵੱਡੀਆਂ ਵੱਡੀਆਂ ਬੁਲੰਦੀਆਂ ਜਿਹੜੀਆਂ ਉਹ ਛੂੰਹਦੇ ਨੇ। ਐਜੂਕੇਸ਼ਨ, ਲਾਇਬ੍ਰੇਰੀ, ਸਮਾਰਟ ਸਕੂਲ ਜਿਹੜਾ ਉਹ ਸਾਡੇ ਨਗਰ ਸਹਿਜੜਾ ਦਾ ਜਿਹੜਾ ਉਹ ਜ਼ਿਲ੍ਹੇ ਬਰਨਾਲੇ ਦੇ ਵਿੱਚੋਂ ਬਣ ਚੁੱਕਿਆ ਹੈ। ਪੂਰੀ ਬਿਲਡਿੰਗ ਹੈ ਜਿਹੜੀ ਉਹ ਏਸੀ, ਦਾਨੀ ਸੱਜਣਾਂ ਦੇ ਭਰਾਵਾਂ ਦੇ ਸਹਿਯੋਗ ਦੇ ਨਾਲ ਪੂਰੀ ਬਿਲਡਿੰਗ ਜਿਹੜੀ ਉਹ ਏਸੀ ਹੈ। ਖੁੱਲ੍ਹਾ ਹਵਾਦਾਰ ਹਾਲ ਕਮਰਾ ਤੇ ਵੱਡਾ ਗਰਾਊਂਡ ਹੈ। ਆਹ ਜਿਹੜੇ ਕੰਮ ਕੀਤੇ ਹੋਏ ਤੁਸੀਂ ਦੇਖ ਸਕਦੇ ਹੋ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਇਹ 12-13 ਵੱਡੇ ਕੰਮ ਨੇ, ਇਹ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਹੀ ਕੀਤੇ ਗਏ ਆ। ਸਾਰੇ ਸਕੂਲ ਦੇ ਵਿੱਚ ਇੰਟਰਲੌਕ, ਸਟੇਡੀਅਮ, ਸਟੇਜ। ਕਰਨੈਲ ਸਿੰਘ ਜੀ ਗਾਂਧੀ ਸਮਾਜ ਸੇਵਾ ਦਾ ਜਿੱਥੇ ਕੰਮ ਕਰਦੇ, ਉਹ ਆਪ ਵੀ ਆਪਦੇ ਸਮੇਂ ਦੇ ਵਿੱਚ ਵਧੀਆ ਸਪੋਰਟਸਮੈਨ ਰਹੇ ਆ। ਅੱਜ ਉਹਨਾਂ ਨੇ ਸਕੂਲੀ ਬੱਚਿਆਂ ਨੂੰ ਅੰਡਰ 14, 14 ਸਾਲੇ ਬੱਚਿਆਂ ਦੇ ਲਈ ਸਪੋਰਟਸ ਜਿਹੜੇ ਸ਼ੂਜ਼ ਨੇ ਫੁੱਟਬਾਲ ਖੇਡਣ ਦੇ ਲਈ, ਉਹ ਦਿੱਤੇ ਨੇ ਅੱਜ ਸਕੂਲੀ ਬੱਚਿਆਂ ਨੂੰ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਬਹੁਤ ਹੀ ਸਤਿਕਾਰਯੋਗ ਸਰਦਾਰ ਕਰਨੈਲ ਸਿੰਘ ਗਾਂਧੀ ਜੀ, ਮਨਜੀਤ ਸਿੰਘ ਜੀ, ਕਮੇਟੀ ਦੇ ਚੇਅਰਮੈਨ ਸਰਦਾਰ ਹਰਮੇਲ ਸਿੰਘ ਜੀ, ਕੇਵਲ ਸਿੰਘ ਜੀ ਤੇ ਹੋਰ ਪਿੰਡ ਦੇ ਸਾਰੇ ਹੀ ਪਤਵੰਤੇ ਸੱਜਣ, ਨੇਕ ਦਰਸ਼ਨ ਜੀ ਤੇ ਹੋਰ ਜਿਨ੍ਹਾਂ ਭਰਾਵਾਂ ਦੇ ਮੈਂ ਨਾਂ ਨਹੀਂ ਜਾਣਦਾ, ਭਜਨ ਸਿੰਘ ਕਮੇਟੀ 'ਚ ਹੈਗੇ, ਸਾਰਿਆਂ ਦਾ ਪਹਿਲਾਂ ਤਾਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਜਿਵੇਂ ਕਿ ਪਿਆਰੇ ਬੱਚੇ, ਤੁਹਾਨੂੰ ਪਤਾ ਹੀ ਹੈ ਵੀ ਆਪਣੇ ਪਿੰਡ ਦੇ ਵਿੱਚ ਬਹੁਤ ਸਾਰੇ ਦਾਨੀ ਸੱਜਣ ਹੈ, ਦਾਨ ਕਰਦੇ ਰਹਿੰਦੇ ਹੈ। ਉਹਦਾ ਮਕਸਦ ਬੱਚੇ ਤੇ ਸਕੂਲ ਦੀ ਭਲਾਈ ਹੈਗੀ।
ਪਹਿਲਾਂ ਵੀ ਤੁਸੀਂ ਦੇਖਦੇ ਆ ਰਹੇ ਹੋ ਵੀ ਸਮੇਂ-ਸਮੇਂ ਤੇ ਬਹੁਤ ਸਾਰੇ ਦਾਨੀ ਸੱਜਣ ਆਪਣੇ ਸਕੂਲ ਲਈ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਦਾਨ ਕਰਦੇ ਹੈ। ਕਈ ਤਰ੍ਹਾਂ ਦੇ ਦਾਨ ਹੈ, ਕੋਈ ਕਿਤਾਬਾਂ ਲਈ ਵੀ ਹੋ ਸਕਦਾ ਹੈ, ਕਾਪੀਆਂ ਲਈ ਹੋ ਸਕਦਾ ਹੈ, ਬਿਲਡਿੰਗ ਲਈ ਹੋ ਸਕਦਾ ਹੈ, ਕਿਸੇ ਕੱਪੜੇ ਲੀੜੇ ਲਈ ਹੋ ਸਕਦਾ ਹੈ, ਖੇਡਾਂ ਦੇ ਸਮਾਨ ਲਈ ਹੋ ਸਕਦਾ ਹੈਗਾ। ਇਹ ਜਿਹੜੀ ਪਿਰਤ ਹੈ, ਇਸ ਪਿੰਡ ਦੀ ਅਮੀਰ ਵਿਰਾਸਤ ਹੈਗੀ ਵੀ ਇਸ ਪਿੰਡ 'ਚੋਂ ਬਹੁਤ ਸਾਰੇ ਦਾਨੀ ਸੱਜਣ ਸਮੇਂ-ਸਮੇਂ 'ਤੇ ਸਾਡੇ ਕੋਲੇ ਆਉਂਦੇ ਹੈ ਅਤੇ ਦਾਨ ਕਰਕੇ ਜਾਂਦੇ ਹੈ। ਅਸੀਂ ਸਾਰੇ ਹੀ ਦਾਨੀ ਸੱਜਣਾਂ ਦਾ ਇੱਥੋਂ ਹਮੇਸ਼ਾ ਹੀ ਧੰਨਵਾਦ ਕਰਦੇ ਹਾਂ, ਖੈਰ ਮਕਦਮ ਕਰਦੇ ਹਾਂ ਵੀ ਜਦੋਂ ਵੀ ਉਹ ਆਉਂਦੇ ਹੈਗੇ, ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਅਤੇ ਜਿਹੜੀਆਂ ਉਹ ਦਾਨ ਆ ਉਹਨਾਂ ਦਾ ਜਾਂ ਉਹਨਾਂ ਦੀ ਵਿੱਤੀ ਸਹਾਇਤਾ ਹੈ ਜਾਂ ਕੋਈ ਵੀ ਸਹਾਇਤਾ ਹੈ, ਉਹਨਾਂ ਦੇ ਨਤੀਜੇ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਸਾਹਮਣੇ ਵੀ ਆਉਂਦੇ ਹੈਗੇ। ਨਿੱਕੀ ਨਿੱਕੀ ਗੱਲ 'ਤੇ, ਨਿੱਕੀ ਨਿੱਕੀ ਲੋੜ 'ਤੇ, ਸਾਡੇ ਅੱਧੇ ਬੋਲ 'ਤੇ ਪਿੰਡ ਦੇ ਸਾਥੀ ਹਾਜ਼ਰ ਹੁੰਦੇ ਹੈ। ਅੱਜ ਸਾਡੇ ਕੋਲੇ ਸਰਦਾਰ ਕਰਨੈਲ ਸਿੰਘ ਗਾਂਧੀ ਜੀ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਜਿਹੜੇ ਬੱਚੇ ਸਾਡੇ ਕੋਲੇ ਖੇਡਣ ਵਾਲੇ ਹੈ, ਉਹਨਾਂ ਲਈ ਬੂਟ ਲੈ ਕੇ ਆਏ ਹੈਗੇ। ਖਾਸ ਤੌਰ 'ਤੇ ਫੁੱਟਬਾਲ ਦੇ ਪਲੇਅਰ ਆ ਜਿਹੜੇ ਸਾਡੇ ਕੋਲੇ, ਕਿਉਂਕਿ ਸਾਡੇ ਜਿਹੜੇ ਆਪਣੇ ਡੀਪੀ ਸਰ ਆ, ਉਹਨਾਂ ਦੀ ਗੇਮ ਵੀ ਫੁੱਟਬਾਲ ਹੈ। ਉਹ ਕਈ ਸਾਲਾਂ ਤੋਂ ਫੁੱਟਬਾਲ ਖਿਲਾ ਰਹੇ ਹੈਗੇ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਹਨਾਂ ਗੇਮਾਂ ਦੇ ਵਿੱਚ ਭਾਗੀਦਾਰੀ ਕਰਵਾ ਰਹੇ ਹੈ। ਬਹੁਤ ਖੁਸ਼ੀ ਦੀ ਗੱਲ ਆ ਜੀ, ਪਿੰਡ 'ਚੋਂ ਬੱਚੇ ਖੇਡਣ ਜਾਂਦੇ ਹੈਗੇ, ਭਾਗ ਲੈਂਦੇ ਹੈ। ਜਿੱਤਣਾ ਹਾਰਨਾ ਇੱਕ ਅਲੱਗ ਮਸਲਾ ਹੈ, ਕਿਉਂਕਿ ਜਦੋਂ ਦੋ ਭਲਵਾਨ ਘੁਲਦੇ ਆ, ਇੱਕ ਨੇ ਜਿੱਤਣਾ ਹੁੰਦਾ, ਇੱਕ ਨੇ ਹਾਰਨਾ ਹੁੰਦਾ ਹੈ, ਪਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਭਾਗ ਲੈਣਾ ਅਤੇ ਭਾਗ ਦਿਵਾਉਣਾ। ਬਹੁਤ ਖੁਸ਼ੀ ਦੀ ਗੱਲ ਹੈ ਵੀ ਸਾਡੇ ਬੱਚੇ, ਸਾਡੇ ਸਕੂਲ ਦੇ ਵਿਦਿਆਰਥੀ ਥਾਂ ਥਾਂ 'ਤੇ ਖੇਡਣ ਜਾਂਦੇ ਹੈ, ਕਿਉਂਕਿ ਜਿਹੇ ਜਿਹੇ ਪੰਜਾਬ ਦੇ ਹਾਲਾਤ ਆ, ਉਸ ਸਮੇਂ ਵਿੱਚ ਖੇਡਾਂ ਦੀ ਇਹਨਾਂ ਦੀ ਬਹੁਤ ਲੋੜ ਹੈਗੀ, ਕਿਉਂਕਿ ਜਿਵੇਂ ਨਸ਼ਿਆਂ ਦਾ ਜਾਂ ਹੋਰ ਬਹੁਤ ਸਾਰੀਆਂ ਅਲਾਮਤਾਂ ਹੈ, ਉਹਨਾਂ ਤੋਂ ਇਹਨਾਂ ਚੀਜ਼ਾਂ ਰਾਹੀਂ ਛੁਟਕਾਰਾ ਪਾਇਆ ਜਾ ਸਕਦਾ ਹੈਗਾ। ਮੈਂ ਇੱਕ ਵਾਰ ਫੇਰ ਤੋਂ ਪੂਰੇ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਆਏ ਆ, ਮੈਂ ਸਾਰਿਆਂ ਦਾ ਹੀ ਬਹੁਤ ਸਟਾਫ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਗਾ ਵੀ ਉਹ ਸਾਡੇ ਵਿਦਿਆਰਥੀਆਂ ਲਈ ਅੱਜ ਜਿਹੜੇ ਬੂਟ ਹੈ, ਸ਼ੂਜ਼ ਹੈਗੇ, ਉਹ ਦੇਣ ਆਏ ਹੈਗੇ। ਅਤੇ ਸਾਡੇ ਵਿਦਿਆਰਥੀ ਹੈ, ਇਸ ਗੱਲ ਦਾ ਮਾਣ ਰੱਖਣਗੇ ਵੀ ਇਹਨਾਂ ਦੇ ਦਿੱਤੇ ਹੋਏ ਬੂਟਾਂ ਨੂੰ ਆਪਣੀ ਮਿਹਨਤ ਨਾਲ, ਆਪਣੀ ਯਤਨਾਂ ਨਾਲ ਖੇਡਾਂ ਦੇ ਵਿੱਚ ਹੋਰ ਸਹਾਈ ਹੋਣਗੇ, ਹੋਰ ਵਧੀਆ ਯਤਨ ਕਰਨਗੇ। ਇੱਕ ਵਾਰ ਮੈਂ ਫੇਰ ਤੋਂ ਸਾਰੇ ਹੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਹੁਣ ਅਸੀਂ ਜਿਹੜੇ ਵਿਦਿਆਰਥੀ ਨੂੰ ਇਹ ਬੂਟ ਦੇਣੇ ਆ, ਪਲੇਅਰਾਂ ਨੂੰ, ਉਹਨਾਂ ਨੂੰ ਸਟੇਜ 'ਤੇ ਸੱਦ ਰਹੇ ਹਾਂ ਅਤੇ ਉਹ ਕਿਰਪਾ ਕਰਕੇ ਸਟੇਜ ਦੇ ਨੇੜੇ ਆ ਜਾਣ ਤਾਂ ਜੋ ਅਸੀਂ ਇਹ ਸ਼ੂਜ਼ ਆ ਜਿਹੜੇ ਵੰਡ ਸਕੀਏ। ਧੰਨਵਾਦ ਜੀ।
ਅੰਡਰ 14 ਆਏ।
ਕਿੰਨੀ ਸਕੂਲ ਹੈ ਜੀ ਆਪਣਾ? 17 ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਪ੍ਰੋਗਰਾਮ ਦੇ ਤਹਿਤ ਸਾਡੇ ਇੱਕ ਸਪੋਰਟਸਮੈਨ ਵੀ ਨੇ, ਸਰਦਾਰ ਕਰਨੈਲ ਸਿੰਘ ਜੀ ਗਾਂਧੀ, ਜਿਹੜੇ ਅੱਜ ਵੀ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ 800 ਮੀਟਰ ਤੱਕ ਦੌੜ ਆ ਜਿਹੜੀ ਉਹ ਲਾਉਣ ਜਾਂਦੇ ਆ। ਉਹਨਾਂ ਦੇ ਸੁਪੁੱਤਰ ਵੀ ਸਪੋਰਟਸਮੈਨ ਰਹੇ ਆ, ਹੁਣ ਵੀ ਬਾਹਰਲੇ ਦੇਸ਼ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਨੇ। ਅਰਸ਼ਦੀਪ ਉੱਥੇ ਵੀ ਵਾਲੀਬਾਲ ਖੇਡਦਾ ਤੇ ਛੋਟਾ ਬੱਚਾ ਉਹਨਾਂ ਦਾ ਹਰਮਨਪ੍ਰੀਤ, ਉਹ ਇੱਥੇ ਕਬੱਡੀ ਖੇਡਦਾ ਰਿਹਾ। ਤੇ ਉਹਨਾਂ ਦੇ ਉਪਰਾਲੇ ਸਦਕਾ ਕਹੀਏ ਸਰਦਾਰ ਕਰਨੈਲ ਸਿੰਘ ਜੀ ਗਾਂਧੀ, ਉਹਨਾਂ ਦੀ ਖੇਡਾਂ ਪ੍ਰਤੀ ਲਗਨ ਦੇ ਤਹਿਤ ਉਹਨਾਂ ਵੱਲੋਂ ਅੱਜ ਫੇਰ ਸਾਡੇ ਜਿਹੜੇ ਇਹ ਬੱਚੇ ਨੇਗੇ, ਫੁੱਟਬਾਲ ਦੀ ਟੀਮ ਆ, ਫੁੱਟਬਾਲ ਖੇਡਦੇ ਆ, ਉਹਨਾਂ ਵਾਸਤੇ ਜਿਹੜੇ ਫੁੱਟਬਾਲ ਵਾਲੇ ਸਟੱਡ ਬੂਟ ਹੁੰਦੇ ਆ, ਉਹਨਾਂ ਦੀ ਸੇਵਾ ਉਹਨਾਂ ਵੱਲੋਂ ਕੀਤੀ ਗਈ ਆ। ਜਦੋਂ ਆਪਣੇ ਨੰਬਰਦਾਰ ਹਰਮੀਤ ਸਿੰਘ ਜੀ ਇੱਥੇ ਪ੍ਰਾਇਮਰੀ ਸਕੂਲ ਦੇ ਵਿੱਚ ਹੈੱਡਮਾਸਟਰ ਹੁੰਦੇ, ਕਰਨੈਲ ਸਿੰਘ ਜੀ ਗਾਂਧੀ ਉਦੋਂ ਵੀ ਸਟੇਟ ਪੱਧਰ ਤੇ ਜਿਹੜੀ ਕਬੱਡੀ ਆ ਉਹ ਖੇਡਦੇ ਰਹੇ ਆ। ਸੋ ਧੰਨਵਾਦ ਕਰਦੇ ਆ ਇਹੋ ਜਿਹੇ ਦਾਨੀ ਸੱਜਣਾਂ ਦਾ, ਜਿਨ੍ਹਾਂ ਨੂੰ ਆਪ ਖੇਡ ਦਾ ਸ਼ੌਂਕ ਆ ਤੇ ਗਾਹਾਂ ਬੱਚਿਆਂ ਨੂੰ ਉਤਸ਼ਾਹਿਤ ਕਰਦੇ ਆ ਤੇ ਬਾਕੀ ਜਿਹੜੇ ਬੱਚੇ ਸਾਡੇ ਖੇਡਦੇ ਆ ਉਹਨਾਂ ਦਾ ਕਹੀਏ ਮਾਣ ਸਨਮਾਨ ਕਰਦੇ ਆ। ਇਸ ਮੌਕੇ ਤੇ ਸਾਡੇ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਬਲਾਕ ਪ੍ਰਧਾਨ ਸਰਦਾਰ ਜਸਪਾਲ ਸਿੰਘ ਜੀ, ਉਹ ਵੀ ਹਾਜ਼ਰ ਨੇ। ਬਿੰਦੂ ਜੀ, ਸਾਡੇ ਪੰਚਾਇਤ ਮੈਂਬਰ, ਸਾਡੀ ਸਾਰੀ ਕਮੇਟੀ ਅਤੇ ਨਾਲ ਹੀ ਸਾਡੇ ਬਾਬਾ ਫਰੀਦ ਸਪੋਰਟਸ ਕਲੱਬ ਵੱਲੋਂ ਪੱਤਰਕਾਰ ਵੀਰ ਨੇ ਸਾਡੇ ਜਗਸੀਰ ਸਿੰਘ ਜੀ ਸ਼ੀਰਾ ਧਾਲੀਵਾਲ ਤੇ ਸ਼ਹੀਦ ਊਧਮ ਸਿੰਘ ਕਲੱਬ ਵੱਲੋਂ ਦਾਸ ਦੀ ਹਾਜ਼ਰੀ ਆ ਤੇ ਸਾਡੇ ਨੇਕਦਰਸ਼ਨ ਸਿੰਘ ਭੋਲਾ ਜੀ ਸਮੁੱਚੇ ਤੇ ਸਾਰੇ ਸਟਾਫ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਨੇ ਹੈੱਡ ਟੀਚਰ ਸਰਦਾਰ ਪ੍ਰਗਟ ਸਿੰਘ ਜੀ, ਸਮੁੱਚਾ ਸਟਾਫ ਇੱਥੋਂ ਦਾ ਜਿਹੜਾ ਮਿਹਨਤ ਕਰਾਉਂਦਾ, ਸਾਡੇ ਰਮਨਦੀਪ ਸਿੰਘ ਜੀ ਜਿਹੜੇ ਡੀਬੀ ਟੀਚਰ ਨੇ, ਬਹੁਤ ਮਿਹਨਤ ਕਰਾਉਂਦੇ ਆ ਬੱਚਿਆਂ ਨੂੰ। ਜੇ ਟੀਚਰ ਦੀ ਲਗਨ ਤੇ ਮਿਹਨਤ ਦੇ ਨਾਲ ਹੀ ਜਿਹੜੇ ਬੱਚੇ ਨੇ ਉਹ ਪੰਜਾਬ ਦੇ ਕਹੀਏ ਨੈਸ਼ਨਲ ਪੱਧਰ ਤੇ ਫੇਰ ਹੀ ਖਿਡਾਰੀ ਬਣਦੇ ਆ। ਸੋ ਇਹਨਾਂ ਦਾ ਸਾਰਿਆਂ ਦਾ ਤੇ ਬਹੁਤ ਬਹੁਤ ਧੰਨਵਾਦ। ਸਰਦਾਰ ਕਰਨੈਲ ਸਿੰਘ ਜੀ ਗਾਂਧੀ ਜੀ ਦਾ ਫੇਰ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਏਡੀ ਵੱਡੀ ਸੇਵਾ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।